ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਪੰਜਾਬ ਦੇ ਉਮੀਦਵਾਰ ਠਾਕੁਰ ਦਿਨੇਸ਼ ਸਿੰਘ ਬੱਬੂ ਦਾ ਅੱਜ ਸਰਹੱਦੀ ਖੇਤਰ 'ਚ ਆਪਣੇ ਚੋਣ ਪ੍ਰੋਗਰਾਮ ਦੌਰਾਨ ਬਮਿਆਲ ਇਲਾਕੇ ਵਿੱਚ ਜਾਣ ਸਮੇਂ ਕੋਲੀਆਂ ਪਿੰਡ ਵਿੱਚ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਕਿਸਾਨਾਂ ਨੂੰ ਬੀਜੇਪੀ ਉਮੀਦਵਾਰ ਦੇ ਸਰਹੱਦੀ ਇਲਾਕੇ 'ਚ ਪਹੁੰਚਣ ਦੀ ਸੂਚਨਾ ਮਿਲੀ ਸੀ, ਜਿਸ ਦੇ ਚਲਦੇ ਜਥੇਬੰਦੀਆਂ ਵੱਲੋਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਬਲਾਕ ਪ੍ਰਧਾਨ ਗੁਰਮੁਖ ਸਿੰਘ ਦੀ ਅਗਵਾਈ 'ਚ ਕਿਸਾਨਾਂ ਨੇ ਉਮੀਦਵਾਰ ਦੀ ਗੱਡੀ ਅੱਗੇ ਖੜ੍ਹੇ ਹੋ ਕੇ ਕਾਲੇ ਝੰਡੇ ਦਿਖਾਉਣ ਦੀ ਕੋਸ਼ਿਸ਼ ਕੀਤੀ ਅਤੇ ਕੇਂਦਰ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਤੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਸਨ, ਜਿਸ ਦੇ ਚਲਦੇ ਕਿਸਾਨਾਂ ਵੱਲੋਂ ਪੰਜਾਬ ਪੁਲਿਸ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਅਤੇ ਉਸ ਜਗ੍ਹਾ ਤੋਂ ਨਿਕਲ ਕੇ ਬਮਿਆਲ ਰੈਲੀ ਵਿੱਚ ਪਹੁੰਚੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਰਕੇਸ਼ ਸ਼ਰਮਾ, ਬਮਿਆਲ।
ਗੁਰਮੁਖ ਸਿੰਘ ਨਾਮ ਮੇਰਾ ਜੀ।
ਜਿਹੜਾ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਭਾਜਪਾ ਦਾ ਜਿਹੜਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਬੱਬੂ, ਕੀ ਕਾਰਨ ਹੈਗਾ ਵਿਰੋਧ ਕਰਨ ਦਾ?
ਦੇਖੋ ਜੀ, ਇਹ ਸਰਕਾਰ, ਬੀਜੇਪੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ ਜੀ। ਉਹਨਾਂ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਜੋ ਕਿਸਾਨ ਸੰਘਰਸ਼ ਕਰਨ ਲਈ ਜਾ ਰਹੇ ਸੀ, ਜੋ ਸ਼ੁਭਕਰਨ ਸਿੰਘ, ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਆ। ਤੇ ਬਾਕੀ ਹੋਰ ਜੋ ਕਿਸਾਨ ਆ, 400 ਕਿਸਾਨ ਜਿਹੜੇ ਆ ਜ਼ਖਮੀ ਕੀਤੇ ਗਏ ਆ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ।
ਇਸ ਤੋਂ ਪਹਿਲੇ ਵੀ ਜਿਹੜਾ 2-2.5 ਸਾਲ ਪਹਿਲੇ
ਮੰਨੀਆਂ ਹੋਈਆਂ ਮੰਗਾਂ ਹੀ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ, ਉਹ ਪੂਰੀਆਂ ਨਹੀਂ ਲਾਗੂ ਕੀਤੀਆਂ। ਉਹ ਮੰਗਾਂ ਹੀ ਮੰਗ ਰਹੇ ਆ ਜੀ।
ਇਲੈਕਸ਼ਨ ਆ ਗਏ ਨੇ, ਵੋਟਾਂ ਵੀ ਪੈਣੀਆਂ, ਕੀ ਸੁਨੇਹਾ ਦਿਓਗੇ ਆਪਣੇ ਵੀਰ ਭਰਾਵਾਂ ਨੂੰ, ਕਿਸਾਨਾਂ ਨੂੰ?
ਦੇਖੋ ਜੀ, ਪੂਰੇ ਜ਼ੋਰ ਤੇ ਇਹਨਾਂ ਦਾ ਵਿਰੋਧ ਕੀਤਾ ਜਾਏਗਾ, ਪੂਰੇ ਹਿੰਦੁਸਤਾਨ ਦੇ ਵਿਰੋਧ ਕੀਤਾ ਜਾਏਗਾ।
ਮੇਰਾ ਨਾਮ ਜਸਪਾਲ ਸਿੰਘ ਹੰਦਵਾੜਾ।
ਤੁਸੀਂ ਕਿਸਾਨ ਹੋ?
ਹਾਂਜੀ, ਕਿਸਾਨ ਜੀ।
ਅੱਜ ਜਿਹੜਾ ਰੋਸ ਕੀਤਾ ਗਿਆ, ਬੀਜੇਪੀ ਦਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਜੀ ਬੱਬੂ, ਜਿਹੜੇ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਐਲਾਨੇ ਗਏ ਨੇ, ਉਹਦਾ ਵਿਰੋਧ ਕੀਤਾ ਗਿਆ, ਕੀ ਕਾਰਨ ਰਿਹਾ ਵਿਰੋਧ ਕਰਨ ਦਾ?
ਇਹਨਾਂ ਦਾ ਕਾਰਨ ਹੈ ਕਿਸਾਨਾਂ ਦੇ ਜੋ ਤਿੰਨ ਕਾਲੇ ਕਾਨੂੰਨ ਪਹਿਲੇ ਇਹਨਾਂ ਲਾਗੂ ਕੀਤੇ ਸੀ, ਫਿਰ ਉਹਨਾਂ ਤੇ 13 ਮਹੀਨੇ ਜੋ ਦਿੱਲੀ ਧਰਨਾ ਪ੍ਰਦਰਸ਼ਨ ਚੱਲਿਆ ਆਪਣਾ ਸੰਘਰਸ਼, ਉਸ ਤੋਂ ਬਾਅਦ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ ਸੀ। ਵਾਪਸ ਲੈਣ ਦੇ ਬਾਵਜੂਦ ਵੀ ਇਹਨਾਂ ਕਾਨੂੰਨ ਜੋ ਮੰਗਾਂ ਮੰਨੀਆਂ ਸੀ, ਉਹ ਲਾਗੂ ਨਹੀਂ ਗੀਆਂ ਕੀਤੀਆਂ। ਉਸ ਤੋਂ ਬਾਅਦ ਦੁਬਾਰਾ ਅੰਦੋਲਨ ਚੱਲ ਰਿਹਾ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਪੂਰਾ ਰੋਕ ਰਹੀ ਆ ਕਿਸਾਨਾਂ ਨੂੰ। ਦਿੱਲੀ ਬਾਰਡਰਾਂ ਤੇ ਬੈਠੇ ਆ, 3 ਮਹੀਨੇ ਹੋ ਗਏ ਆ। ਉਸ ਤੋਂ ਅੱਗੇ ਜੀ ਜੋ ਵੀ ਆਏਗਾ, ਹੁਣ ਬੀਜੇਪੀ ਦਾ ਇੱਧਰ ਰੈਲੀ ਹੋਏਗੀ, ਕੋਈ ਵੀ ਚੋਣ ਪ੍ਰਚਾਰ ਕਰਨ ਆਏਗਾ। ਅੱਜ ਤਾਂ ਅਚਨਚੇਤ ਪਤਾ ਲੱਗਣ ਤੇ ਕੁਝ ਕਿਸਾਨ ਘੱਟ ਇਕੱਠੇ ਹੋ ਸਕੇ ਨਾ। ਅੱਗੇ ਤੋਂ ਜੋ ਵੀ ਆਣਗੇ, ਇਸ ਤੋਂ ਵੱਧ ਤੋਂ ਵੱਧ ਇਕੱਠ ਕਰਕੇ ਪੂਰਾ ਪੂਰੋ ਜ਼ੋਰ ਵਿਰੋਧ ਕੀਤਾ ਜਾਏਗਾ।
ਕੀ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਬੀਜੇਪੀ ਦਾ?
ਪੂਰੇ ਪੂਰੇ ਪੰਜਾਬ ਭਰ ਦੇ ਵਿੱਚ।
ਕੀ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ, ਅੱਗੇ ਵੋਟਾਂ ਪੈਣੀਆਂ ਨੇ?
ਸੁਨੇਹਾ ਇਹੀ ਆ ਕਿ ਸਰਕਾਰ ਜਾਂ ਤਾਂ ਜੋ ਮੰਗਾਂ ਮੰਨੀਆਂ ਸੀ ਉਹ ਆਪਣੀਆਂ ਲਾਗੂ ਕਰਦੇ, ਨਹੀਂ ਤਾਂ ਇਹ ਵਿਰੋਧ ਤਾਂ ਪੂਰੋ ਜ਼ੋਰ ਚੱਲੇਗਾ। ਇਹਨਾਂ ਨੂੰ ਘਰਾਂ ਚੋਂ ਨਿਕਲ ਨਹੀਂ ਦਿੱਤਾ ਜਾਏਗਾ, ਤੇਜ਼ ਸੰਘਰਸ਼ ਕੀਤਾ ਜਾਏਗਾ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕੀਤਾ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਬੀਜੇਪੀ ਦਾ ਉਮੀਦਵਾਰ?
ਸਾਡੀ ਇਹ ਕਾਲੀਆਂ ਝੰਡੀਆਂ ਦਿਖਾਉਣ ਦਾ ਮਤਲਬ ਹੈ ਕਿ ਅਸੀਂ ਜੋ ਇੱਕ ਸਾਲ ਪਹਿਲਾਂ ਕੇ 12 ਮਹੀਨੇ ਲਗਾਤਾਰ ਸੰਘਰਸ਼ ਦੇ ਵਿੱਚ ਦਿੱਲੀ ਮੋਰਚੇ ਤੇ ਕਿਸਾਨ ਬੈਠੇ ਨੇ, ਜੋ ਵੀ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ, ਉਹਦੇ ਤੇ ਕੋਈ ਵੀ ਜਿਹੜਾ ਉਹ ਕਾਨੂੰਨੀ ਜਾਮਾ ਨਹੀਂ ਪਹਿਨਾਇਆ ਗਿਆ। ਜਿਹੜਾ ਮਤਲਬ ਕਿ ਸਾਡੇ ਨਾਲ ਉਹ ਧੋਖਾਬਾਜ਼ੀ ਕੀਤੀ ਗਈ ਆ। ਜੋ ਉਹਨਾਂ ਕਾਨੂੰਨਾਂ ਦੇ ਮੰਗਾਂ ਸਾਡੀਆਂ ਮੰਨੀਆਂ ਸੀ ਵੀ ਅਸੀਂ ਇਹ ਲਾਗੂ ਕਰਾਂਗੇ, ਉਹ ਨਹੀਂ ਕੀਤੀਆਂ। ਉਸ ਤੋਂ ਬਾਅਦ ਤੇ ਦੂਜਾ ਜਿਹੜਾ ਹੈ, ਜਦੋਂ ਕਿਸਾਨਾਂ ਨੇ ਦੁਬਾਰਾ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਹਰਿਆਣੇ ਬਾਰਡਰ ਦੇ ਉੱਪਰ, ਜਿਹੜੇ ਇਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ, ਜਿਹੜੇ ਕਿ ਅੱਜ ਕੱਲ੍ਹ ਜੋ ਪਾਕਿਸਤਾਨ ਦੇ ਨਾਲ ਜੰਗ 'ਚ ਲੜਾਈ ਉੱਥੇ ਵੀ ਨਹੀਂ ਕਰ ਸਕਦੇ, ਜੋ ਇਹਨਾਂ ਨੇ ਆਪ ਸਾਡੀਆਂ ਨਾਗਰਿਕ, ਹਿੰਦੁਸਤਾਨ ਦੇ ਨਾਗਰਿਕ, ਅਸੀਂ ਬਾਹਰ ਦੇ ਨਹੀਂ ਆ। ਇਹ ਕਿਸਾਨਾਂ ਨੂੰ ਇਹਨਾਂ ਨੇ ਇੰਨਾ ਕੁ ਵਿਰੋਧ ਕੀਤਾ, ਤੇ ਉਸ ਦੇ ਮਤਲਬ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਕਿਸਾਨਾਂ ਦੀਆਂ ਮੰਨਣ ਦੇ, ਕਿਸਾਨਾਂ ਦੇ ਮਜ਼ਦੂਰਾਂ ਦੀ ਬਰਖਲਾਫ ਪਾਰਟੀ ਹੈ। ਸਾਡੇ ਵੋਟਾਂ ਨਾਲ ਇਹ ਸਰਕਾਰਾਂ ਬਣੀਆਂ ਨੇ।
ਅੱਗੇ ਕੀ ਕਰੋਗੇ ਫਿਰ, ਵੋਟ ਪਾਓਗੇ ਬੀਜੇਪੀ
ਸਾਡਾ ਬਿਲਕੁਲ ਨਹੀਂ, ਅਸੀਂ ਬਾਈਕਾਟ ਹੈ ਜੀ। ਕਿਸਾਨ ਦਾ, ਮਜ਼ਦੂਰ ਦਾ, ਸਾਰਿਆਂ ਦਾ ਬਾਈਕਾਟ, ਜਥੇਬੰਦੀਆਂ ਜਿਹੜੀਆਂ ਇਹ ਬੀਜੇਪੀ ਸਰਕਾਰ ਦਾ ਮੁਰਦਾਬਾਦ ਕਰਨਗੀਆਂ।